ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਸਤਲੁਜ ਸਿਨੇਮੇ ਦੇ ਬਿਲਕੁਲ ਬਾਹਰ ਖੜੇ ਹਾਂ ਔਰ ਇੱਥੇ ਇੱਕ ਅਜੀਬ ਜਿਹੀ ਘਟਨਾ ਹੋਈ ਹੈ। ਆ ਭਾਜੀ ਨੇ ਜਿਹੜੇ ਮੋਟਰਸਾਈਕਲ ਜਾਂ ਗੱਡੀਆਂ ਵਾਲੇ ਜਦ ਆਉਂਦੇ ਆ, ਉਹਨਾਂ ਨੂੰ ਪਰਚੀ ਦਿੰਦੇ ਆ ਕਿ ਭਾਈ ਪਰਚੀ ਲੈ ਲਓ ਤੇ ਅੰਦਰ ਚਲੇ ਜਾਓ। ਪਰ ਅੰਦਰ ਅੱਜ ਇਹੋ ਜਿਹਾ ਗੈਸਟ ਆ ਗਿਆ, ਉਹਨੂੰ ਪਰਚੀ ਕਹਿੰਦੇ ਕਿੱਦਾਂ ਦੇਈਏ? ਪਰਚੀ ਦੇਣ ਲੱਗਦੇ ਆ ਤਾਂ ਉਹ ਡਰ ਜਾਂਦਾ ਐ। ਇਹੋ ਜਿਹਾ ਗੈਸਟ ਆ ਗਿਆ ਫਿਲਮ ਦੇਖਣ, ਹੁਣ ਉਹ ਅੰਦਰ ਜਾਣ ਦਾ ਰਾਹ ਲੱਭਦਾ ਆ। ਦਿਖਾਈ ਜਰਾ, ਉਹ barasinga ਹੈ ਜੀ, ਇੱਕ ਸਿੰਗ ਕਹਿੰਦੇ ਟੁੱਟਿਆ ਹੋਇਆ, ਵਿਚਾਰਾ ਪਰੇਸ਼ਾਨ ਹੈ ਔਰ ਉਹਨੂੰ ਸਮਝ ਨਹੀਂ ਆ ਰਹੀ ਉਹ ਕਰੇ ਕੀ, ਕਿਉਂਕਿ ਉਹਨੂੰ ਸਮਝ ਨਹੀਂ ਆਉਂਦੀ ਕਰੀਏ ਕੀ। ਪਰ ਇਹ ਲੋਕ ਫੇਰ ਵੀ ਚੰਗੇ ਨੇ, ਇਹ ਚਾਹੁੰਦੇ ਨੇ ਕਿ ਉਹਨੂੰ ਸਹੀ ਥਾਂ ਤੇ ਭੇਜਿਆ ਜਾਵੇ। ਜੇ ਕਿਤੇ ਹੋਰ ਮਾੜੇ ਬੰਦਿਆਂ ਦੇ ਹੱਥ ਆ ਜਾਂਦਾ, ਹੁਣ ਨੂੰ ਤਾਂ ਕੂਕਰ 'ਚ ਪਾ ਲੈਣਾ ਸੀ। ਤਾਂ ਇਹ ਵੀ ਇੱਕ ਜੀਵ ਹੈ, ਰੱਬ ਦਾ ਜੀਵ ਹੈ। ਅਹ ਨਵੀਨ ਜੀ, ਅੱਛਾ, ਇਹ ਕਿੰਨੇ ਵਜੇ ਦੀ ਘਟਨਾ ਹੈ, ਕਦੋਂ ਅੰਦਰ ਆਇਆ ਹੈ?
आधे घंटे पहले की आधे घंटे के पहले की गल है।
ਅੱਛਾ
एकदम से बैठा हुआ था, पार्किंग था, तो ये थोड़ी इंजरी हुई है इसकी कोई।
ਅੱਛਾ, ਉਹਦੇ ਇੰਜਰੀ ਹੋਈ ਹੈ।
हाँ, वो इधर ना जाके इधर थोड़ा पीसफुल एरिया में आने की कोशिश, इधर चला गया।
ਫੋਰ ਫੋਰੈਸਟ ਡਿਪਾਰਟਮੈਂਟ ਇਨਫੋਰਮ ਕਰਤਾ?
हाँ, एस एच ओ साहब आए थे यहाँ से, तो उन्होंने कॉल करी है, फॉर्मेलिटी की है, तो मेरे ख्याल से ट्वेंटी फाइव मिनट्स का टाइम दे गए, तो वे आए।
ਅੱਛਾ, ਮੈਂ ਕਿਹਾ ਨਹੀਂ ਤਾਂ ਕਰ ਦਿੰਦੇ, ਵੈਸੇ ਤੁਸੀਂ ਇਨਫੋਰਮ ਕਰ।
हाँ, एक बार देख लेंगे कंफर्म करके। बाकी इंजर है, उसके साथ भी चोट भी लगी हुई है।
ਉਹਦੇ ਸੱਟ ਪਹਿਲਾਂ ਲੱਗੀ ਹੋਈ ਹੈ।
हाँ हाँ, तो।
ਤੁਸੀਂ ਕੀ ਦੇਖਿਆ ਜੀ?
ਬਸ ਅਸੀਂ ਇਹ ਜੀ ਇੱਧਰ ਜਦੋਂ ਆ ਰੋਡ ਤੋਂ ਆ ਕੇ ਸਿਨੇਮੇ ਦੇ ਵਿੱਚ ਵੜ ਗਿਆ ਜੀ।
ਅੱਛਾ,
ਜਦੋਂ ਸਿਨੇਮੇ ਦੇ ਵਿੱਚ ਵੜਿਆ, ਇਹ ਡਰਿਆ ਸੀਗਾ।
ਮਿਲਟਰੀ ਗਰਾਊਂਡ ਵਾਲੇ ਪਾਸੇ ਹੋਇਆ
ਹਾਂਜੀ, ਮਿਲਟਰੀ ਵਾਲੇ ਗਰਾਊਂਡ 'ਚੋਂ ਆ ਕੇ ਸਿੱਧਾ ਹੀ ਸ਼ਾਰਟਕਟ ਹੋ ਕੇ ਇਹਦੇ ਅੰਦਰ ਵੜ ਗਿਆ ਤੇ ਆਪਣੀ ਜਾਨ ਬਚਾਉਣ ਦੀ ਖਾਤਰ ਇਹ ਵਿਚਾਰਾ ਅੰਦਰ ਜਾ ਕੇ ਲੁੱਕ ਗਿਆ। ਹੁਣ ਗੇਟ ਬੰਦ ਹੋਆ, ਅਸੀਂ ਤਾਂ ਨਹੀਂ ਗੇਟ ਖੋਲਿਆ ਕਿ ਉੱਦਾਂ ਦਾ ਕੋਈ ਆ ਕੇ ਬਾਹਰ ਨਿਕਲੂਗਾ, ਕਿਸੇ ਗੱਡੀ 'ਚ ਵੱਜੂਗਾ ਜਾ ਕੇ ਇਹਦਾ ਜਾਨੀ ਨੁਕਸਾਨ ਹੋ ਜਾਊਗਾ, ਤੇ ਇਸ ਕਰਕੇ ਅਸੀਂ ਇਹਨੂੰ ਲੌਕ ਕਰ ਦਿੱਤਾ ਵਿਚਾਰੇ ਨੂੰ ਵੀ ਇਹਦੀ ਜਾਨ ਬਚਾਈ ਜਾਵੇ।
ਆ, ਬਾਹਰ ਨਿਕਲੂਗਾ, ਕਿਸੇ ਗੱਡੀ 'ਚ ਵੱਜੂਗਾ, ਕਿਉਂਕਿ ਉਹ ਤਾਂ ਆਪ ਡਰਿਆ ਆ।
ਬ- ਬਾਕੀ ਜੰਗਲਾਤ ਮਹਿਕਮੇ ਵਾਲਿਆਂ ਨੂੰ ਤੁਸੀਂ ਸੱਦੋ, ਸੱਦ ਕੇ ਇਹਦਾ ਜਿਹੜਾ ਵਿਚਾਰੇ ਨੂੰ ਫੜਿਆ ਜਾਵੇ।
ਤੁਸੀਂ ਕਾਲ ਕਰਦੇ ਠੀਕ ਹੈ, ਮੈਂ ਵੀ ਇੱਕ ਵਾਰੀ ਕਰ ਦਿੰਦਾ ਡਿਪਾਰਟਮੈਂਟ ਨੂੰ, ਮੈਂ ਵੀ ਕਾਲ ਕਰ ਦਿੰਦਾ ਕਿਉਂਕਿ ਜ਼ਰੂਰੀ ਹੈ।
ਤੁਸੀਂ ਜੀ ਕਾਲ, ਇਸ ਕਰਕੇ ਇਹਦੀ ਜਾਨ ਜ਼ਰੂਰ ਬਚਾਈ ਜਾਵੇ ਕਿ ਜੰਗਲੀ ਜਾਨਵਰ ਹੈ ਇਹ।
ਹਾਂ,
ਇਨਸਾਨ ਔਰ ਜਾਨਵਰ ਦੀ ਜਿਹੜੀ ਜਾਨ ਹੈ, ਜ਼ਿੰਦਗੀ ਇੱਕੋ ਹੀ ਹੁੰਦੀ ਹੈ, ਪਰ ਇਹ ਬੋਲ ਨਹੀਂ ਸਕਦਾ, ਇਹ ਡਰਿਆ ਹੋਇਆ ਇਸ ਵੇਲੇ।
ਦੇਖੋ, ਇਹ ਵੀ ਰੱਬ ਦੇ ਜੀ ਆ, ਇਹਨਾਂ ਦਾ ਵੀ ਓਨਾ ਹੱਕ ਹੈ ਜਿੰਨਾ ਸਾਡਾ ਹੱਕ ਹੈ।
ਹਾਂਜੀ ਹਾਂਜੀ, ਇਹਦੇ ਵਿੱਚ ਕੋਈ ਘਾਟ ਨਹੀਂ ਹੈਗੀ ਜੀ, ਜਾਨ ਤੇ ਜਾਨਵਰ ਤੇ ਇਨਸਾਨ ਇੱਕੋ ਹੀ ਹੈ ਜੀ।
ਹਾਂ,
ਜੇ ਆਪਾਂ ਇਹਦੇ ਵੱਲ ਦੇਖਿਆ, ਇਸ ਵੇਲੇ ਦੇਖੋ ਪੂਰਾ ਸਹਿਮਿਆ ਹੋਇਆ ਵੀ ਮੈਂ ਕਿੱਥੇ ਜਾਵਾਂ।
ਸਹਿਮਿਆ ਹੋਇਆ ਔਰ ਬੰਦੇ ਬਾਹਰ ਦੇਖ ਕੇ ਹੋਰ ਜ਼ਿਆਦਾ ਸਹਿਮ ਜਾਂਦਾ।
ਹਾਂਜੀ ਹਾਂਜੀ ਹਾਂਜੀ, ਇਹਦੀ ਬਸ ਇਹਨੂੰ ਬਚਾਇਆ ਜਾਵੇ ਤਾਂ ਕਿ ਇਹਦੇ ਚਿੜੀਆ ਘਰ ਵਿੱਚ ਇਹਨੂੰ ਛੱਡਿਆ ਜਾਵੇ ਲਿਜਾ ਕੇ, ਇਹਦੀ ਵੀ ਜਿਹੜੀ ਇਹ ਜ਼ਿੰਦਗੀ ਬਚ ਜਾਵੇ, ਅੱਗੇ ਵਾਧਾ ਹੋ ਜਾਵੇ।
ਜੀ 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 ਤਾਂ ਮੈਂ ਇੱਕ ਵਾਰੀ ਕਾਲ ਵੀ ਕਰ ਰਿਹਾ ਰੇਂਜ ਅਫਸਰ ਫੋਰੈਸਟ ਡਿਪਾਰਟਮੈਂਟ ਤੋਂ। ਹੈਲੋ, ਨਮਸਕਾਰ ਸਰ, ਕਿਵੇਂ ਜੀ? ਨਰਿੰਦਰ ਜੀ, ਇੱਕ ਇੱਕ ਜਾਣਕਾਰੀ ਸਾਂਝੀ ਕਰਨੀ ਜੀ। ਇੱਥੇ ਸਤਲੁਜ ਸਿਨੇਮਾ ਨਾ ਜਿਹੜਾ Nawanshahr, ਉੱਥੇ barasinga ਆਇਆ ਹੋਇਆ ਜੀ, ਤੇ ਲੋਕ ਜਿਹੜੇ ਬਾਹਰ ਆ ਖੜੇ ਦੇਖ ਰਹੇ ਉਮੀਦ ਨਾਲ ਕਿ ਫੋਰੈਸਟ ਡਿਪਾਰਟਮੈਂਟ ਵਾਲੇ ਆਉਣਗੇ ਤੇ ਇਹਨੂੰ ਲੈ ਕੇ ਜਾਣਗੇ। ਕੀ ਕਹੋਗੇ ਜੀ?
ਹਾਂ, ਉਹਨਾਂ ਨੂੰ ਕੀ ਕੀ ਨਾਮ ਕੀ ਉਹਨਾਂ ਦਾ? ਬਲਵਿੰਦਰ। ਚਲੋ ਮੇਰੇ ਕੋਲ ਜਸਕਰਨ ਦਾ ਹੋਣਾ ਵੀ ਆ, ਤੁਸੀਂ ਮੈਨੂੰ ਦੇ ਵੀ ਦਿਓ। ਚਲੋ ਤੁਸੀਂ ਨੰਬਰ ਸੈਂਡ ਕਰੋ, ਆਪਾਂ ਦੇਖਦੇ ਕੀ ਮਦਦ ਹੋ ਸਕਦੀ ਹੈ ਨਾ ਜਲਦੀ। ਤੁਸੀਂ ਵੀ ਆਪਣੇ ਵੱਲੋਂ ਕਾਲ ਕਰ ਦਿਓ ਉਧਰੋਂ।
ਮੁਲਾਜ਼ਮ ਸੀਗੇ, ਚੱਲ ਗਏ ਉਹ।
ਉਹ ਚਲ ਗਏ ਜੀ।
ਇੱਥੋਂ ਜਸਕਰਨ ਦਾ ਨੰਬਰ ਕੱਢੀ ਫੋਰੈਸਟ ਵਾਲੇ ਦਾ। ਹਾਂਜੀ,
ਫੋਨ ਕੀਤਾ ਸੀ ਮੁਲਾਜ਼ਮਾਂ ਨੇ ਦੋਹਾਂ ਨੇ। ਮੈਂ ਖੜਾ ਸੀ ਇੱਥੇ, ਇਧਰੋਂ ਆਇਆ ਇਹ ਬੜੀ ਜ਼ੋਰ ਨਾਲ, ਫਿਰ ਇੱਧਰ ਵਿੱਚ ਵੱਜਿਆ, ਦੁਕਾਨ 'ਚ ਚਲ ਗਿਆ ਫਰੂਟਾਂ ਵਾਲੀ, ਜੂਸ ਵਾਲੀਆਂ ਨਾਲ, ਤਾਂ ਫਿਰ ਇੱਧਰ ਵਾੜ ਦਿੱਤਾ ਸੀ ਫਟਾਫਟ, ਤਾਂ ਬਚਾਅ ਹੋ ਗਿਆ।
ਅੱਛਾ ਅੱਛਾ ਜੀ, ਠੀਕ ਹੈ ਜੀ।
ਜੇ ਇੱਧਰ ਨਿਕਲ ਜਾਂਦਾ ਫਿਰ ਕਿੱਥੇ ਹੱਥ ਆਣਾ ਸੀ ਇਹਨੇ।
ਦੇਖੋ ਉਹਨੇ ਕੀ ਨੁਕਸਾਨ ਕਰਨਾ, ਉਹ ਤਾਂ ਡਰਿਆ ਆ, ਡਰਿਆ ਆ ਨੁਕਸਾਨ।
ਬਹੁਤ ਡਰਿਆ ਆ, ਪਹਿਲਾਂ ਗੱਡੀ 'ਚ ਵੀ ਵੱਜਣ ਲੱਗਾ ਸੀ, ਫਿਰ ਇੱਕਦਮ ਮੇਰੇ ਮੂਹਰੇ ਆ ਗਿਆ ਇਹ।
ਹਾਂ,
ਮੈਂ ਇੱਧਰੋਂ ਨਿਕਲਿਆ ਸੀ, ਕਚਹਿਰੀਓਂ ਆਇਆ ਸੀ ਅਜੇ, ਤਾਂ ਫਿਰ ਇਹਨੂੰ ਬੜਾ ਬਾੜਿਆ ਇਹਨੂੰ ਫਟਾਫਟ ਆਪਾਂ।
ਅੱਛਾ ਜੀ ਜੀ। ਮੈਂ ਖੋਰ ਫੋਰੈਸਟ ਡਿਪਾਰਟਮੈਂਟ ਦੇ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਨੰਬਰ ਲੱਭ ਰਿਹਾ ਤਾਂ ਜੋ ਜਲਦੀ ਤੋਂ ਜਲਦੀ ਇਹਦੀ ਮਦਦ ਕੀਤੀ ਜਾ ਸਕੇ। ਔਰ ਹੁਸ਼ਿਆਰਪੁਰ ਗੜ੍ਹਸ਼ੰਕਰ ਰੇਂਜ ਤੋਂ ਕਹਿੰਦੇ ਜਿਹੜੇ ਆ ਉਹ ਜਿਹੜੇ ਰੈਸਕਿਊ ਕਰਦੇ ਆ ਉਹ ਆਉਣਗੇ ਤੇ ਉਹ ਲੈ ਕੇ ਜਾਣਗੇ। ਦੇਖੋ ਤੁਸੀਂ ਤਸਵੀਰ ਕਿ ਕਿੰਨਾ ਇਹ ਡਰਿਆ ਹੋਇਆ ਸਾਂਬਰ ਕਹਿੰਦੇ ਆ, ਇਹ ਡਰਿਆ ਹੋਇਆ। ਔਰ ਲੋਕ ਜਿਹਨੂੰ ਜਿਹਨੂੰ ਪਤਾ ਲੱਗ ਰਿਹਾ ਲਾਈਵ ਦੇਖ ਕੇ ਆ ਰਹੇ ਆ, ਤਾਂ ਇੱਕ ਚਾਅ ਚ ਆ ਰਹੇ ਕਿ ਭਾਈ ਰੀਲ ਬਣਾ ਲਈਏ, ਪਰ ਉਹਦੇ ਅੰਦਰ ਰੀਲ ਬਣੀ ਪਈ ਹੈ ਹਨਾ, ਉਹਦੇ ਉਹ ਡਰਿਆ ਪਿਆ।
ਉਹ ਵਿਚਾਰਾ ਡਰਿਆ, ਬਹੁਤ ਡਰਿਆ ਆ ਉਹ ਤਾਂ।
ਦੇਖੋ ਅਸੀਂ ਅਸੀਂ ਪਹਿਲਾਂ ਵੀ ਕਈ
ਪਹਿਲਾਂ ਉਹਦੇ ਵਿੱਚ ਵੱਜਿਆ, ਡਿਵਾਈਡਰ 'ਚ ਵੱਜਿਆ ਇਹ, ਡਿਵਾਈਡਰ 'ਚ ਵੱਜ ਕੇ ਡਿੱਗਿਆ ਉੱਥੇ, ਉੱਥੋਂ ਡਿੱਗ ਕੇ ਫਿਰ ਇੱਧਰ ਆਇਆ।
ਅੱਛਾ
ਮੈਂ ਇੱਥੇ ਖੜਾ ਤੇ ਮੂਹਰੇ ਨਿਕਲਿਆ ਆਇਆ ਇਹ, ਫਿਰ ਫਰੂਟਾਂ ਵਾਲੀ ਦੁਕਾਨ ਤੇ ਗਿਆ, ਫਿਰ ਇੱਧਰ ਵਾੜਿਆ ਸੀ। ਉਹਨੂੰ ਕਿਹਾ ਇੱਥੇ ਰੁਕ ਜੂਗਾ ਤੇ ਗੇਟ ਲਾਤਾ ਸੀ।
ਆ ਉਹਦੇ ਉਹਦੇ ਸਰੀਰ ਤੇ ਜ਼ਖਮ ਨਜ਼ਰ ਆਉਂਦੇ ਆ।
ਹਾਂ, ਵੱਜਿਆ ਇਹ ਉਹਦੇ ਵਿੱਚ, ਡਿਵਾਈਡਰ 'ਚ ਵੱਜਿਆ ਡਰ ਕੇ।
ਅੱਛਾ, ਇੱਕ ਹੋਰ ਗੱਲ ਕਰਾਂ ਜੀ, ਇਹਦੀ ਉਮਰ ਵੀ ਛੇ ਸੱਤ ਮਹੀਨੇ ਤੋਂ ਵੱਧ ਨਹੀਂ ਹੈਗੀ, ਛੇ ਸੱਤ ਮਹੀਨੇ ਦਾ ਹੀ ਆ ਇਹ ਹਨਾ।
ਇੰਨਾ ਛੋਟਾ ਹੀ ਆ ਬੱਚਾ ਆ ਇਹ, ਬੱਚਾ ਆ। ਇਹਦੇ ਸਿੰਗ ਵੀ ਪੂਰਾ ਨਹੀਂ ਹੈਗਾ ਇਹਦਾ ਨਾ, ਨਹੀਂ ਤਾਂ ਇਹਦੇ ਕਈ ਬਣ ਜਾਣੇ ਆ ਉੱਪਰ ਨੂੰ ਲੜੀਆਂ ਦੀਆਂ। ਛੋਟਾ ਬੱਚਾ ਹੈ ਹਜੇ ਇਹ।
ਹਾਂ, ਕੋਈ ਹੁਣ ਇਹਨੂੰ ਪਿਆਰ ਕੋਈ ਪਲੋਸਣ ਦੀ ਕੋਸ਼ਿਸ਼ ਨਾ ਕਰੇ ਅੰਦਰ ਜਾ ਕੇ, ਕਿਉਂਕਿ ਉਹਨੇ ਡਰ ਕੇ ਜਦੋਂ ਜੰਪ ਮਾਰਨਾ ਲੱਤ ਮਾਰਨੀ ਹੈ।
ਨਾ ਨਾ ਨਾ, ਜੰਪ ਮਾਰਿਆ ਇਹਨੇ, ਪਹਿਲਾਂ ਵੀ ਮਾਰਿਆ ਜੰਪ, ਉੱਥੋਂ ਜੰਪ ਮਾਰਿਆ, ਉੱਥੇ ਡਿੱਗਿਆ, ਫਿਰ ਆ ਗਏ ਇਹ ਗੋਡਿਆਂ ਭਰ, ਫਿਰ ਅੰਦਰ ਵੜਿਆ ਵਿਚਾਰਾ ਇਹ। ਬਹੁਤ ਜਰ ਗਈ, ਫਿਰ ਵੀ ਅੰਦਰ ਆ ਗਿਆ ਜਿਹੜਾ, ਤਾਂ ਬਚਾ ਆਇਆ ਇਹਦਾ।
ਚਲੋ ਚਲੋ ਇਹ ਗੱਲ ਚੰਗੀ ਹੈ ਕਿ ਇਸ ਸਮੇਂ ਥੀਏਟਰ ਦੇ ਬਿਲਕੁਲ ਸਾਹਮਣੇ ਨਜ਼ਰ ਆ ਰਿਹਾ, ਨਹੀਂ ਤਾਂ ਜੇ ਕਿਤੇ ਉਰੇ ਪਰੇ ਹੁੰਦਾ ਮਾੜੇ ਅਨਸਰਾਂ ਨੇ ਕਹਿਣਾ ਸੀ ਚਾਰੇ ਹੀ ਪਾ ਲੈਂਦੇ ਲੈ ਚੱਲਦੇ ਹਨਾ।
ਆਹ ਉੱਥੇ ਹੁੰਦੀਆਂ ਵੀ ਗੱਲਾਂ ਸੀਗੀਆਂ, ਕਹਿੰਦੇ ਇਹ ਕਿਹੜਾ ਛੱਡਣਾ ਹੁਣ ਕਿਤੇ।
ਆਹ ਦੇਖੋ ਉਹ ਵੀ ਉਹ ਵੀ ਰੱਬ ਦਾ ਜੀ ਹੈ ਜੀ, ਏਦਾਂ ਨਹੀਂ ਚਾਹੀਦਾ।
ਪਰ ਨਹੀਂ ਜੀ, ਆ ਵਿਚਾਰਾ ਛੋਟਾ ਬੱਚਾ ਆ ਹਜੇ, ਉਹਦਾ ਵੀ ਭਟਕਿਆ ਕਿਤੇ, ਭਟਕ ਗਿਆ, ਭਟਕ ਗਿਆ ਕਿਤੇ ਇਹ ਅਚਾਨਕ ਕਿਤੇ ਆ ਗਿਆ,
ਛੋਟਾ ਹੋਵੇ ਵੱਡਾ ਹੋਵੇ ਨਹੀਂ ਚਾਹੀਦਾ। ਕੀ ਪਤਾ ਕੀ ਪਤਾ ਕੋਈ ਲੈ ਕੇ ਹੀ ਗਏ ਸੀ, ਉਹ ਤੋਂ ਛੁੱਟ ਕੇ ਆ ਗਿਆ।
ਛੁੱਟ ਕੇ ਆ ਗਿਆ। ਵਧੀਆ ਦੀ ਗੱਲ ਆ ਸਾਰੀ ਇਹ। ਹੁਣ ਇਹ ਆ ਕਿ ਸੇਫ ਆ ਇੱਥੇ ਘੱਟੋ ਘੱਟ, ਇੱਥੋਂ ਇਹਨੂੰ ਰੈਸਕਿਊ ਕਰਕੇ ਫਿਰ ਲੈ ਕੇ ਜਾਣਗੇ ਕਿਤੇ।
ਪਹਿਲਾਂ ਵੀ ਕਈ ਰੈਸਕਿਊ ਹੋਏ ਆ, ਇਹਦੀ ਇਹ ਵੀ ਰੈਸਕਿਊ ਕਰਾਵਾਂਗੇ।
ਹਾਂਜੀ ਹਾਂ, ਉਲਟਾ ਡਿੱਗਿਆ ਯਾਰ, ਉਹ ਡਿਵਾਈਡਰ 'ਚ ਵੀ ਵੱਜਿਆ।
ਮੈਂ ਕਾਲ ਕਰ ਦਿੱਤੀ ਆ। ਸੱਟ ਲੱਗੀ ਆ, ਕਾਫੀ ਲੱਗੀ ਆ। ਕੁਝ ਆ ਫੋਨ ਫੜੀ, ਇੱਕ ਮਾਈਕ ਫੜੀ, ਇੱਧਰ ਗੱਲ ਕਰਾਓ ਵੀਰ ਨਾਲ ਜਦ ਤੱਕ।
ਕਰੋ ਬਾਈ, ਕਰੋ ਬਾਈ, ਤੂੰ ਕਰ ਲਾ ਯਾਰ, ਜਨਾਨੀ ਆ।
ਅੰਕਲ ਜੀ, ਤੁਸੀਂ ਕੀ ਦੇਖਿਆ?
ਵੈਸੇ ਇੱਧਰੋਂ ਆਉਂਦੇ ਦੇਖਿਆ ਜੀ ਨਹਾੜੇ ਇੱਧਰੋਂ
ਇਹਨਾਂ ਦੀ ਦੁਕਾਨ ਵੱਲ ਨੂੰ ਵੀ ਗਿਆ ਸੀ।
ਉੱਥੇ ਗੇਟ ਦੇ ਵਿੱਚ ਵੜਨ ਲੱਗਾ ਸੀ ਸਾਡੇ ਗੁਆਂਢੀਆਂ ਦੀ ਦੁਕਾਨ ਦੇ ਵਿੱਚ, ਫਿਰ ਉਧਰ ਇੱਧਰ ਨੂੰ ਆ ਗਿਆ ਛਾਲ ਮਾਰ ਕੇ।
ਆ ਮਾਈਕ ਫੜ ਲਓ। ਬਸ ਭਾਜੀ, ਰਿਕੁਐਸਟ ਇਹੀ ਆ ਕਿ ਇਹਦੀ ਜਾਨ ਬਚਾਈ ਜਾਵੇ। ਜੰਗਲੀ ਜਾਨਵਰ ਹੈ, ਡੈ- ਸਹਿੰਬਿਆ ਆ, ਜਾਂ ਇਹਨੂੰ ਜਿੰਨਾ ਵੀ ਛੇਤੀ ਹੋ ਸਕਦਾ ਫੜ ਕੇ ਕਿਸੇ ਚੰਗੀ ਜਗ੍ਹਾ ਪਹੁੰਚਾਇਆ ਜਾਵੇ, ਇਹਦੀ ਜਾਨ ਬਚ ਜਾਵੇ, ਜਾਂ ਫਿਰ ਚਿੜੀਆ ਘਰ ਵਿੱਚ ਛੱਡ ਕੇ ਜਾ- ਛੱਡਿਆ ਜਾਵੇ ਇਹਨੂੰ।
ਜੰਗਲ 'ਚ ਛੱਡ ਦਿੱਤਾ ਜਾਵੇ।
ਬਸ ਰਿਕੁਐਸਟ ਇਹ ਹੈ। ਸਹਿਮ ਗਿਆ ਬੱਚਾ ਆ ਜੀ, ਇੱਕ ਮਾਂ ਦੇ ਕੋਲੋਂ ਵਿਛੜ ਗਿਆ ਜੀ। ਬਸ ਅੱਜ ਇਹਨੂੰ ਬੜਾ ਮਹਿਸੂਸ ਹੋ ਰਿਹਾ ਕਿ ਮੇਰੀ ਮਾਂ ਕਿੱਥੇ ਆ ਤੇ ਮੈਂ ਅੱਜ ਕਿੱਥੇ ਫਸ ਗਿਆ।
ਠੀਕ ਹੈ ਜੀ, ਠੀਕ ਹੈ।
ਤੇ thank you ਭਾਜੀ।
ਤਾਂ ਜਸਕਰਨ ਦਾ ਮੈਨੂੰ ਕੋਈ ਨੰਬਰ ਆਇਆ, ਇੱਕ ਮਿੰਟ ਤੁਸੀਂ ਹੋਲਡ ਰੱਖੋ, ਮੈਂ ਆ ਗਿਆ, ਮੈਨੂੰ ਕਾਲ ਆਈ। ਹੈਲੋ, ਸਤਿ ਸ਼੍ਰੀ ਅਕਾਲ ਬਲਵਿੰਦਰ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਰਪਾ ਜੀ, ਕਿਰਪਾ ਜੀ।
ਅੱਛਾ ਬਲਵਿੰਦਰ ਜੀ, ਮੈਂ ਇਸ ਸਮੇਂ ਨਾ ਨਵਾਂਸ਼ਹਿਰ ਸਤਲੁਜ ਸਿਨੇਮੇ ਦੇ ਬਾਹਰ ਖੜਾ।
ਹਾਂਜੀ ਹਾਂਜੀ।
ਇੱਥੇ ਇੱਕ barasinga ਜਾਂ ਕਹਿ ਲਓ ਸਾਂਬਰ, ਉਹ ਆਇਆ ਹੋਇਆ ਤੇ ਲੋਕ ਸਾਰੇ ਸਿਨੇਮੇ ਤੋਂ ਬਾਹਰ ਖੜੇ ਆ
ਠੀਕ ਹੈ ਜੀ।
ਤੇ ਉਹ ਵਿਚਾਰਾ ਇਕੱਲਾ ਅੰਦਰ ਖੜਾ ਤੇ ਜ਼ਖਮੀ ਵੀ ਆ ਤੇ ਪੂਰੇ ਸ਼ਹਿਰ ਨੂੰ ਪਤਾ ਵੀ ਲੱਗ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਮੈਂ ਚਾਹੁੰਦਾ ਤੁਸੀਂ ਜਲਦੀ ਆਓ ਤਾਂ ਜੋ ਇਹਨੂੰ ਰੈਸਕਿਊ ਕੀਤਾ ਜਾਵੇ।
ਹਾਂ, ਕੋਈ ਨਹੀਂ, ਕੋਈ ਨਹੀਂ, ਮੈਂ ਬੰਦੇ ਭੇਜ ਦਿੰਦਾ। ਮੇਰੀ ਤਾਂ ਟ੍ਰਾਂਸਫਰ ਹੋ ਗਈ ਜੀ ਫਲੋਰ।
ਅੱਛਾ,
ਹਾਂਜੀ, ਮੈਂ ਫਲੋਰ ਚੱਲ ਗਿਆ, ਮੈਂ ਹੁਣੇ ਮੈਸੇਜ ਕਰ ਦਿੰਦਾ ਜੀ।
ਤੁਸੀਂ ਪਲੀਜ਼ ਕਿਰਪਾ ਕਰੋ, ਹੁਣ ਬੰਦੇ ਬੰਦੇ ਭੇਜੋ ਤਾਂ ਜੋ ਇਹਨੂੰ, ਕਿਉਂਕਿ ਜ਼ਖਮੀ ਹਾਲਾਤਾਂ 'ਚ ਹੈ, ਇਹਨੂੰ ਰੈਸਕਿਊ ਕੀਤਾ ਜਾਵੇ।
ਨਹੀਂ, ਹੁਣੇ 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 ਦੋ, ਮੈਂ ਕਿਹਾ ਜੀ ਦੋ ਮਿੰਟ, ਦੋ ਮਿੰਟ 'ਚ ਤੁਹਾਡੇ ਕੋਲ ਬੰਦੇ ਪਹੁੰਚ ਗਏ।
ਠੀਕ ਹੈ ਸਰ, ਠੀਕ ਹੈ ਜੀ, ਬਹੁਤ ਸ਼ੁਕਰੀਆ।
ਮੈਂ ਕਰਦਾ ਕੰਟੈਕਟ ਹੁਣ।
ਤਾਂ ਹੁਣ ਹੋਰ ਪਾਸਿਓਂ ਵੀ ਕਾਲ ਆਉਣ ਲੱਗ ਪਈ। ਸਤਨਾਮ ਜੀ,
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਮੈਂ ਤੁਹਾਨੂੰ ਤਾਂ ਇਨਫੋਰਮ ਕਾਲ ਕੀਤੀ ਸੀ ਇਨਫੋਰਮ ਕਰਨ ਲਈ, ਇੱਕ ਨਾ barasinga ਜਿਹੜਾ ਆ ਸਤਲੁਜ ਸਿਨੇਮੇ ਦੇ ਅੰਦਰ ਆ ਗਿਆ ਆ।
ਹਾਂਜੀ। ਕਿਹੜਾ ਜੀ?
barasinga
ਅਹ ਕਿੱਥੇ ਅੰਦਰ ਆ ਗਿਆ ਜੀ?
ਸਤਲੁਜ ਸਤਲੁਜ ਸਿਨੇਮੇ ਦੇ ਅੰਦਰ,
ਕਾਹਦੇ? ਓਕੇ, ਮੈਂ ਫੋਨ ਕਰਦਾ ਟੀਮ ਨੂੰ ਭਾਜੀ।
ਤੇ ਜਲਦੀ ਭਾਜੀ ਭੇਜੋ ਕੋਈ, ਉਹ ਜ਼ਖਮੀ ਆ ਬਹੁਤ।
ਕੋਈ ਗੱਲ ਨਹੀਂ ਭਾਜੀ, ਤੇ ਮੈਂ ਗਰੀਬ ਦਾ ਇੱਕ ਕਾਰਡ।
ਮੈਂ ਉਹ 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 ਮੈਂ ਤੁਹਾਡੀ ਤੁਹਾਡੀ ਜਿਹੜੀ ਮੈਨੂੰ ਬੇਨਤੀ ਕੀਤੀ ਉਹ ਮੈਨੂੰ ਯਾਦ ਹੈ, ਅਸੀਂ ਹੁੰਮ ਹੁਮਾ ਕੇ ਪਹੁੰਚਾਂਗੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਠੀਕ ਹੈ। ਤਾਂ ਜਿਹੜੇ ਸਾਡੇ ਵਿਊਅਰਸ ਦੇਖ ਰਹੇ ਆ, ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਦੱਸ ਦਈਏ ਕਿ ਆਪਣੇ ਵੱਲੋਂ ਤਿੰਨ ਚਾਰ ਫੋਰੈਸਟ ਡਿਪਾਰਟਮੈਂਟ ਦੇ ਅਫਸਰਾਂ ਨਾਲ ਆਪਾਂ ਗੱਲਬਾਤ ਕਰ ਲਈ ਹੈ। ਜਿੰਨੀ ਜਲਦੀ ਹੋਊਗੀ ਉਹ ਇੱਥੇ ਪਹੁੰਚ ਕਰਨਗੇ ਔਰ ਇਸ ਰੱਬ ਦੇ ਜੀ ਨੂੰ ਰੈਸਕਿਊ ਕਰਨਗੇ, ਕਿਉਂਕਿ ਦੇਖੋ ਅਸੀਂ ਸਾਰੇ ਮਦਦ ਕਰਨਾ ਚਾਹੁੰਦੇ ਆ। ਸਾਡੇ 'ਚ ਕੋਈ ਵੀ ਮਾੜੀ ਨੀਤ ਵਾਲਾ ਹੈ ਨਹੀਂ ਜਿਹੜਾ ਕਹੂਗਾ ਕਿ ਅਸੀਂ ਚੱਕ ਕੇ ਲੈ ਜਾਈਏ ਤੇ ਪਤੀਲੇ 'ਚ ਪਾ ਲਈਏ। ਅਸੀਂ ਸਾਰੇ ਮਦਦ ਕਰਨਾ ਚਾਹੁੰਦੇ ਆ, ਪਰ ਜ਼ਰੀਆ ਨਹੀਂ ਹੈਗਾ ਕੋਈ।
ਹਨਾ, ਜ਼ਰੀਆ ਨਹੀਂ ਹੈ ਸਾਡੇ ਕੋਲ ਕੋਈ।
देख रहा है, इधर ही आके खड़ा होके इधर ही देख,
ਉਹ ਕਿਉਂਕਿ ਡਰ ਗਿਆ।
हाँ, इधर ही देख रहा है मदद।
ਜੇ ਅਸੀਂ ਉਹਦੇ ਉਹਦੇ ਲਈ ਕੋਈ ਖਾਣ ਵਾਲੀ ਚੀਜ਼ ਵੀ ਲੈ ਕੇ ਜਾਵਾਂਗੇ ਨਾ, ਤਾਂ ਵੀ ਡਰ ਜਾਣਾ ਅੰਕਲ ਉਹਨੇ। ਜੇ ਪਾਣੀ ਵੀ ਲੈ ਕੇ ਜਾਵਾਂਗੇ ਨਾ, ਤਾਂ ਵੀ ਡਰ ਜਾਣਾ, ਕਿਉਂਕਿ ਉਹ
ਉਹ ਇੱਕ ਤਾਂ ਹੁਣ ਬੰਦੇ ਬਾਹਰ ਬਾਹਰ ਇਕੱਠੇ ਹੋਏ ਆ ਨਾ, ਇਹਨਾਂ ਕਰਕੇ ਵੀ ਡਰਦਾ ਆ ਉਹ।
ਉਹ ਦੇਖੋ ਮੁੜ ਮੁੜ ਕੇ ਦੇਖਦਾ, ਮਾਸੂਮ ਆ ਉਹ, ਛੇ ਸੱਤ ਮਹੀਨੇ ਦਾ ਹੋਣਾ ਮਸੀ, ਤੇ ਉਹ ਡਰਦਾ ਆ।
ਇਹ ਆਇਆ ਵੀ ਸ਼ਿਵਾਲਕ ਦੀਆਂ ਪਹਾੜੀਆਂ ਸੇ ਹੁਣ, ਸ਼ਿਵਾਲਕ ਦੀਆਂ ਪਹਾੜੀਆਂ ਲੱਗਦਾ ਭਟਕ ਕੇ ਆ ਗਿਆ ਇਹ।
ਹਾਂਜੀ, ਸ਼ਿਵਾਲਿਕ ਸਕੂਲ ਦੀ ਹੈਗੇ,
ਨਹੀਂ, ਪਹਾੜੀਆਂ ਜੋ ਜੀ।
ਉੱਥੇ ਹੀ ਬਾਹਰ ਰਸ਼ ਬੜਾ ਹੁੰਦਾ ਵੀ ਇੱਕ ਦਿਨ ਵੀਡੀਓ ਕਰਨੀ ਮੈਂ, ਬੜੇ ਲੋਕਾਂ ਨੇ ਕਿਹਾ ਸਾਨੂੰ। ਸੋ ਇਹ ਸਾਥੀਓ, ਤਸਵੀਰ ਤੁਸੀਂ ਬਿਲਕੁਲ ਸਤਲੁਜ ਜਿਹੜਾ ਸਿਨੇਮਾ ਆ ਉਹਦੇ ਅੰਦਰਲੀਆਂ ਆ। ਇਹ ਨਵੀਂ ਫਿਲਮ ਲੱਗ ਗਈ ਅੱਜ ਇੱਥੇ ਹੈ, ਨਵੀਂ ਫਿਲਮ ਲੱਗ ਗਈ। ਅੱਛਾ, ਉਹ ਅੰਕਲ ਬੜੇ ਆਰਾਮ ਨਾਲ ਲੱਤ ਤੇ ਲੱਤ ਰੱਖ ਕੇ ਆ ਬੈਠੇ, ਇਹ ਬੈਠੇ ਸੀਗੇ, ਕਹਿੰਦੇ ਕਿ ਜਦੋਂ ਟੱਕ ਟੱਕ ਦੀ ਆਵਾਜ਼ ਆਈ, ਕਹਿੰਦੇ ਮੋਟਰਸਾਈਕਲ ਦੀ ਪਰਚੀ ਲੈ ਲਓ।
ਬਗੈਰ ਟਿਕਟ।
ਦੇਖਿਆ barasinga, ਕਹਿੰਦੇ ਤੁਹਾਡੀ ਨੂੰ ਬਾਹਰ ਵੱਜੇ। ਏਦਾਂ ਹੋਈ ਆ। ਚਲੋ ਬਣਾ ਲਈ ਆਪਾਂ।
ਹਾਂਜੀ ਹਾਂਜੀ, ਵਧੀਆ ਜੀ।
ਮੈਂ ਕਿਹਾ ਅੰਕਲ ਲੱਤ ਤੇ ਲੱਤ ਰੱਖ ਕੇ ਬੈਠੇ ਸੀਗੇ, ਫੋਨ ਦੇਖਦੇ ਸੀ, ਪੀ ਬੱਤੀ ਦੇਖਦੇ ਸੀਗੇ। ਉਹ barasinga ਆਇਆ, ਟਕ ਟਕ ਦੀ ਆਵਾਜ਼ ਆਈ, ਕਹਿੰਦੇ ਭਾਜੀ ਪਰਚੀ, ਉਹ ਪਰਚੀ ਲੈ ਲਓ। ਹੈਂ,
नया गेस्ट ना,
ਚਲੋ ਨਵੇਂ ਗੈਸਟ ਨੇ ਫਿਲਮ ਲਾਤੀ, ਤੁਹਾਡੀ ਫ੍ਰੀ ਚ ਪ੍ਰਮੋਸ਼ਨ ਹੋ ਗਈ।
सही बात है। Thank you, thank you.
ਹੁਣ ਤੁਸੀਂ ਗਾਂਹ ਤੋਂ ਇਦਾਂ ਨਾ ਕਰਿਓ ਕਿ ਮੰਨ ਲਓ ਕਿਸੇ ਕਲਾਕਾਰ ਦੀ ਫਿਲਮ ਹੋ ਗਈ ਰਿਲੀਜ਼, ਚਲਾਉਣੀ ਆ ਤਾਂ ਇੱਥੇ barasinga ਬਾੜ ਦੋਗੇ, ਲੋਕ ਕਲਾਕਾਰ ਨੂੰ ਤਾਂ ਦੇਖਦੇ ਹੀ barasinga ਦੇਖਣ ਆ ਜੂਗੇ। ਗਿਆਨੀ ਖੁਸ਼ ਹੋ ਰਹੇ ਆ। ਕਿਹੜੇ ਸਕੂਲੇ ਪੜ੍ਹਦਾ ਹੈ?
ਡਬਲ ਚੱਲ ਰਹੀ ਆ, ਡਬਲ ਚੱਲ ਰਹੀ ਆ।
ਡਬਲਿਊ ਲਾਰੀ ਆ।
ਹਾਂਜੀ।
ਕਿੱਥੋਂ ਆ? ਸਕੂਲੋਂ ਆਇਆ ਸੀ ਤੇ barasinga ਦੇਖ ਕੇ ਰੁਕ ਗਿਆ।
ਹਾਂਜੀ। ਹਾਂਜੀ।
ਗੇਮ ਲਾਉਣਾ ਕੋਈ ਲਾਇਆ ਕਰਨੀ ਤੇ ਏਦਾਂ ਢਿੱਡ ਹੋ ਜਾਣਾ ਮੇਰੇ ਵਰਗਾ।
ਨਹੀਂ ਨਹੀਂ।
ਚਲੋ ਜਿੱਦਾਂ ਹੀ ਫੋਰੈਸਟ ਡਿਪਾਰਟਮੈਂਟ ਵਾਲੇ ਆਉ- ਆਉਂਦੇ ਆ, ਆਪਾਂ ਵੀਡੀਓ ਨੂੰ ਦੁਬਾਰਾ ਤੋਂ ਸ਼ੁਰੂ ਕਰਾਂਗੇ। ਸਾਡਾ ਫਰਜ਼ ਹੈ ਇਤਲਾਹ ਕਰਨਾ, ਔਰ ਇਹਨੂੰ ਜਦੋਂ ਰੈਸਕਿਊ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜਦੋਂ ਜੰਗਲ 'ਚ ਛੱਡਿਆ ਜਾਵੇਗਾ, ਉਹ ਵੀ ਵੀਡੀਓ ਤੁਹਾਡੇ ਤੱਕ ਅੱਪੜਦੀ ਕਰ ਦਿਆਂਗੇ। ਪੂਰੀ ਜ- ਜਿਹੜੀ ਜ਼ਿੰਮੇਵਾਰੀ ਆ ਉਹ ਆਪਣੀ ਨਿਭਾਉਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।